ਬੱਚੇ ਨੂੰ, ਬਜ਼ੁਰਗ ਨੂੰ, ਕਿਸੇ ਨੂੰ ਵੱਢ ਲਿਆ ਤੇ ਉਹ ਪਹਿਲ ਦੇ ਆਧਾਰ ਤੇ ਕੀ ਕਰੇ ਤਾਂ ਜੋ ਉਹਦੀ ਜਾਨ ਬਚਾਈ ਜਾ ਸਕੇ?
ਸਾਰੀ ਆਡੀਅੰਸ ਨੂੰ ਰਿਕਵੈਸਟ ਹੈ ਜੀ।
ਹਾਂ ਬਿਲਕੁਲ, ਇਹ ਸਾਹਮਣੇ ਦੇਖ ਕੇ ਦੱਸੋ ਜੀ।
ਇਹ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਜੀ, ਇਹ ਤੁਸੀਂ ਧਿਆਨ ਨਾਲ ਗੱਲ ਸੁਣਨੀ ਹੈ।
ਹਾਂ ਬਿਲਕੁਲ।
ਜਿਹੜੇ ਬੰਦੇ ਨੂੰ ਫਸਟ ਟਰੀਟ ਮਿਲੇਗਾ ਉਹੀ ਬੰਦਾ ਬਚੇਗਾ ਜੀ, ਜਾਂ ਉਹ ਬੰਦਾ ਬਚੇਗਾ ਜਿਹਨੂੰ ਨਾਨ ਵੈਨੀਅਮ, ਜਿਹਦੇ ਵਿੱਚ ਜ਼ਹਿਰ ਨਹੀਂ ਉਹ ਬੰਦਾ ਬਚ ਜਾਏਗਾ।
ਠੀਕ ਹੈ। ਨਹੀਂ ਹੋਏਗਾ। ਹਾਂ,
ਜੇ ਜ਼ਹਿਰੀਲਾ ਸੱਪ ਬਾਈਟ ਕਰੇਗਾ, ਜਿਹਨੂੰ ਫਸਟ ਟਰੀਟ ਮਿਲੇਗਾ, ਜੋ ਤੁਹਾਨੂੰ ਅਸੀਂ ਸਾਹਮਣੇ ਦਿਖਾਵਾਂਗੇ, ਇਹ ਫਸਟ ਟਰੀਟ ਮਿਲੇਗਾ, ਉਹ ਬੰਦਾ ਬਿਲਕੁਲ 99% ਖਤਰੇ ਤੋਂ ਬਾਹਰ ਹੋ ਜਾਏਗਾ ਜੀ।
ਪਰ ਡਰ ਨਾਲ ਮਰ ਜਾਂਦਾ ਜੀ ਬੰਦਾ। ਹਾਂ, ਠੀਕ ਹੈ, ਠੀਕ ਹੈ, ਹਾਂ ਬੋਲੋ। ਠੀਕ ਹੈ।
ਐਦਾਂ ਦੀ ਕੋਈ ਵੀ ਪੱਟੀ ਲੈ ਲੈਣੀ ਹੈ ਜੀ, ਆਪਣੇ ਪੱਗ ਬੰਨੀ ਹੈ, ਕੁਝ ਵੀ ਹੈ, ਕੁੜਤਾ, ਹਾਂਜੀ, ਉਸੇ ਟਾਈਮ ਜੇ ਹੱਥ ਤੇ ਜਾਂ ਪੈਰ ਤੇ ਬਾਈਟ ਕੀਤੀ ਹੈ ਜੀ, ਤਾਂ ਇਹ ਕਈ ਵਾਰ ਨਾ ਬੰਦੇ ਦੱਸਣ ਵਾਲੇ ਦੱਸਦੇ ਨੇ ਵੀ ਇੱਥੋਂ ਸ਼ੁਰੂ ਕਰ ਦਿਓ ਜੀ ਬੰਨਣਾ, ਐਦਾਂ ਨਹੀਂ ਜੀ, ਇਹ ਇੱਥੋਂ ਸ਼ੁਰੂ ਕਰਨਾ ਜੀ, ਸ਼ੋਲਡਰ ਤੋਂ, ਜੋ ਕਿ ਮੈਂ ਕਰਕੇ ਦਿਖਾ ਰਿਹਾ ਜੀ।
ਅੱਛਾ, ਪਰਨਾ ਬੰਨਿਆ, ਕੁਛ ਬੰਨਿਆ। ਹਾਂ ਹਾਂ ਹਾਂ, ਨਹੀਂ, ਠੀਕ ਹੈ। ਹਾਂ ਹਾਂ, ਮੈਂ ਫੜਦਾ। ਅੱਛਾ, ਡੋਲੇ ਤੋਂ ਸ਼ੁਰੂ ਕਰਨਾ ਹੈ।
ਹਾਂ ਬਸ ਇੱਕ ਵਾਰੀ ਫੜ ਲਿਆ ਜਿੱਦਾਂ ਜੀ, ਬਸ ਛੱਡ ਦਿਓ, ਹੁਣ ਤੁਸੀਂ ਛੱਡ ਦਿਓ ਜੀ, ਕਿਉਂਕਿ ਮੈਂ ਜੇ ਮੇਰੇ ਇਕੱਲੇ ਨੇ ਬਾਈਟ ਕੀਤੀ ਹੈ ਤਾਂ ਮੈਂ ਆਪਣਾ ਖੇਤ 'ਚ ਜਾਂ ਕਿਤੇ ਵੀ ਆ।
ਅੱਛਾ, ਠੀਕ ਹੈ, ਬਿਲਕੁਲ। ਤੁਸੀਂ ਹਾਂ ਆਪ ਦੱਸੋ।
ਇਹ ਦੇਖੋ ਜੀ, ਇਹ ਕੋਈ ਜ਼ਰੂਰੀ ਨਹੀਂ ਵੀ ਆਪਾਂ ਰੱਸੀ ਨਾਲ ਕੁਛ ਕੱਸ ਕੇ ਬੰਨਣਾ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਜੀ।
ਇਹ ਬਸ ਇੱਦਾਂ ਉਹਨੂੰ ਹਲਕਾ ਹਲਕਾ ਇੱਧਰੋਂ ਬਲੱਡ ਆਪਣੇ ਇੱਧਰ ਨੂੰ ਆ ਗਿਆ ਜੀ।
ਹਾਂ,
ਇਹ ਬਸ ਇਸ ਤਰ੍ਹਾਂ ਬੰਨਣਾ ਜੀ।
ਅੱਛਾ।
ਤੁਸੀਂ ਕਿਸੇ ਵੀ ਹਸਪੀਟਲ 'ਚ ਜਾਓਗੇ ਸਰਕਾਰੀ ਜ਼ਿਲ੍ਹੇ ਦੇ, ਤਾਂ ਡਾਕਟਰ ਵੀ ਤੁਹਾਨੂੰ ਸ਼ਾਬਾਸ਼ੀ ਦੇਗਾ ਕਿ ਤੁਸੀਂ ਕੰਮ ਬਹੁਤ ਵਧੀਆ ਕਰਕੇ ਆਏ ਹੋ, ਕਿਉਂਕਿ ਡਾਕਟਰ ਕਹਿੰਦੇ ਰੱਸੀ ਨਹੀਂ ਮਾਰਨੀ, ਉਹ ਰੱਸੀ ਮਾਰਨ ਵਾਲਾ ਬਿਲਕੁਲ ਗਲਤ ਗੱਲ ਹੈ ਜੀ।
ਹੂੰ, ਅੱਛਾ, ਕੱਪੜਾ, ਪਰਨਾ, ਕੁਛ ਵੀ ਮਿਲ ਜੇ, ਉੱਪਰੋਂ ਸ਼ੁਰੂ ਕਰਨਾ, ਨੀਚੇ ਨੂੰ ਜਾਣਾ।
ਇਹ ਦੇਖੋ, ਇਹ ਹਾਂ ਕੁਝ ਵੀ ਮਿਲ ਜੇ ਜੀ ਨੀਚੇ, ਇਹ ਦੇਖੋ ਜੀ ਬਲੱਡ ਸਰਕਲ ਰੁਕ ਗਿਆ ਜੀ।
ਇੱਥੇ ਰੁਕ ਗਿਆ, ਬਿਲਕੁਲ ਠੀਕ ਹੈ ਤੁਹਾਡੀ ਗੱਲ।
ਠੀਕ ਹੈ ਜੀ।